ਤਾਂ ਇਸ ਵੇਲੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਪਿਛਲੇ ਦਿਨੀ ਕੁਝ ਸੱਟ ਵੀ ਲੱਗੀ ਸੀ ਤੇ ਜਿਹੜੇ ਬਿਮਾਰ ਵੀ ਹੋਏ ਸੀ 21 ਤਰੀਕ ਵਾਲੇ ਇਨਸੀਡੈਂਟ ਤੋਂ ਬਾਅਦ, ਰਜਿੰਦਰਾ ਹਸਪੀਟਲ ਦਾਖਲ ਨੇ। ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡੱਲੇਵਾਲ ਸਾਹਿਬ।
ਜੀ, ਸਤਿ ਸ਼੍ਰੀ ਅਕਾਲ, ਮਿਹਰਬਾਨੀ।
ਕੀ ਹਾਲ ਚਾਲ ਹੈ, ਸਿਹਤ ਕਿਵੇਂ ਆ ਹੁਣ?
ਸਿਹਤ ਠੀਕ ਹੈ, ਸੋ ਮਾੜਾ ਮੋਟਾ ਇਹ ਤਾਂ ਹੁਣ ਜਦੋਂ ਅਕਸਰ ਅਥਰੂ ਗੈਸ ਦੇ ਗੋਲੇ ਗਾਲੇ ਚੱਲਣੇ ਆ, ਉਮਰ ਦੇ ਹਿਸਾਬ ਨਾਲ ਉਹ ਕੋਈ ਮਾੜਾ ਮੋਟਾ ਲੰਗਸ ਦੇ ਉੱਤੇ ਪ੍ਰੋਬਲਮ ਆ ਜਾਂਦੀ ਹੈ, ਤੇ ਵੈਸੇ ਕੋਈ ਗੱਲ ਨਹੀਂ ਹੈ, ਠੀਕ ਹੈ।
ਅਸਲ 'ਚ ਹੋਇਆ ਕੀ ਸੀ ਇਨਸੀਡੈਂਟ? ਕਿਉਂਕਿ ਜਦੋਂ ਤੁਸੀਂ ਪਹਿਲਾਂ ਪਿੱਛੇ ਸੀ, ਜਦੋਂ ਤੁਸੀਂ ਐਲਾਨ ਕੀਤਾ ਸੀ ਕਿ ਭਾਈ ਅਸੀਂ ਕਿਸੇ ਦੇ ਜਵਾਕ ਨਹੀਂ ਮਰਾਉਣੇ, ਅਸੀਂ ਖੁਦ ਅੱਗੇ ਜਾਵਾਂਗੇ, ਜਦੋਂ ਤੁਸੀਂ ਅੱਗੇ ਗਏ ਹੋ, ਇਹ ਉਦੋਂ ਹੋਇਆ ਇਨਸੀਡੈਂਟ ਸਾਰਾ?
ਹਾਂ, ਸਾਰੀ ਘਟਨਾ ਹੀ ਉਦੋਂ ਹੋਈ ਹੈ। ਸਭ ਤੋਂ ਵੱਡਾ ਗੱਲ ਤਕਲੀਫ ਵਾਲੀ ਇਹ ਹੈ ਕਿ ਸ਼ਾਂਤਮਈ ਢੰਗ ਨਾਲ ਜਾਂਦੇ ਲੋਕਾਂ ਤੇ ਇਹ ਹੋਇਆ। ਵਧੀਆ ਗੱਲ ਇਹ ਹੋਈ ਹੈ ਕਿ ਬਿਲਕੁਲ ਸਰਕਾਰ ਦਾ ਚਿਹਰਾ ਨੰਗਾ ਹੋ ਗਿਆ। ਆਮ ਕਹਿੰਦੇ ਸੀ ਕਿ ਮੁੰਡੇ ਹੁੱਲੜਬਾਜ਼ੀ ਕਰਦੇ ਆ, ਕਿਸੇ ਤਰ੍ਹਾਂ ਦਾ ਸਾਡੇ ਨਾਲ ਕੋਈ ਮੁੰਡਾ ਨਹੀਂਗਾ। ਅਸੀਂ ਸਾਰੇ ਜਿਹੜੇ ਬੰਦੇ ਜਾ ਰਹੇ ਹਾਂ, ਮੈਚੁਰ ਬੰਦੇ ਜਾ ਰਹੇ ਹਾਂ, ਜਥੇਬੰਦੀਆਂ ਦੇ ਆਗੂ ਆਗੂ ਜਾ ਰਹੇ ਹਾਂ। ਜਦੋਂ ਆਗੂ ਜਾ ਰਹੇ ਹਾਂ ਤਾਂ ਫਿਰ ਤਾਂ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਵਾਲੀ ਗੱਲ ਨਹੀਂ ਹੈ। ਔਰ ਜਦੋਂ ਸਾਡੇ ਉੱਤੇ ਐਡੀ ਹੈਵੀ ਗੋਲਾਬਾਰੀ ਕੀਤੀ ਜਾ ਰਹੀ ਹੈ, ਅਥਰੂ ਗੈਸ ਛੱਡੇ ਜਾ ਰਹੇ, ਤਰ੍ਹਾਂ ਤਰ੍ਹਾਂ ਦੀ ਅਥਰੂ ਗੈਸ ਛੱਡੀ ਜਾ ਰਹੀ ਹੈ, ਔਰ ਉਹ ਮੈਨੂੰ ਲੱਗਦਾ ਅੱਜ ਤੱਕ ਮੇਰਾ ਖਿਆਲ ਹੈ ਮੇਰੇ ਤੇ ਪਤਾ ਨਹੀਂ ਕਿੰਨੀ ਵਾਰੀ ਅਥਰੂ ਗੈਸ ਦੇ ਗੋਲੇ ਚੱਲੇ ਹੋਣਗੇ, ਔਰ ਇਦੋਂ ਪਹਿਲਾਂ ਕਦੇ ਵੀ ਇੰਨਾ ਇਫੈਕਟਿਵ ਨਹੀਂ ਹੋਇਆ ਸਰੀਰ ਜਿੰਨਾ ਇਸ ਵਾਰੀ ਕੀਤਾ ਇਹਨਾਂ ਨੇ। ਇਹਦਾ ਮਤਲਬ ਪਤਾ ਲੱਗ ਗਿਆ ਕਿ ਬੱਚੇ ਦੱਸ ਵੀ ਰਹੇ ਆ ਕਿ ਜਿੰਨਾ ਵੀ ਉਹ ਵਰਤਿਆ ਜਾ ਰਿਹਾ ਵਾ ਉੱਥੇ, ਉਹ ਸਾਰੇ ਦਾ ਸਾਰਾ ਐਕਸਪਾਇਰੀ ਡੇਟ ਦਾ। ਜੇ ਕਿਸੇ ਚੀਜ਼ ਦੀ ਐਕਸਪਾਇਰੀ ਡੇਟ ਹੋ ਜਾਂਦੀ ਹੈ ਤਾਂ ਉਹਦਾ ਰਿਐਕਸ਼ਨ ਵਧਣਾ ਹੀ ਵਧਣਾ, ਉਹਦਾ ਕੋਈ ਨੁਕਸਾਨ ਹੋਏਗਾ ਹੀ ਹੋਏਗਾ। ਔਰ ਇਦੋਂ ਤੱਕ ਵੀ ਗਾਹਾਂ ਵੀ ਮੈਨੂੰ ਤਾਂ ਇਹ ਪਤਾ ਲੱਗਿਆ ਹੈ ਕਿ 1993 ਦੇ ਵਿੱਚ ਇਹਨੂੰ ਬੈਨ ਕਰ ਦਿੱਤਾ ਗਿਆ ਕਿ ਤੁਸੀਂ ਅਥਰੂ ਗੈਸ ਛੱਡ ਨਹੀਂ ਸਕਦੇ, ਔਰ ਇਹ ਤਾਂ ਬੜਾ ਖਤਰਨਾਕ ਮਤਲਬ ਵਰਤਾਰਾ ਸਰਕਾਰ ਦਾ।
ਉਹ ਜਿਹੜੀਆਂ ਪਲਾਸਟਿਕ ਦੀਆਂ ਬੁਲਟ ਸੀ, ਉਹ ਜਿਹੜੀ ਗੰਨ ਨਾਲ ਬੁਲਟ ਛੱਡੇ ਜਾਂਦੇ ਆ ਪਲਾਸਟਿਕ ਦੇ, ਉਹ ਵੀ ਬੈਨ ਆ ਤੇ ਉਹ ਵੀ ਮਾਰੇ ਗਏ, ਜਿਨ੍ਹਾਂ ਦੇ ਕਾਰਨ ਕਾਫੀ ਨੁਕਸਾਨ ਹੋਇਆ, ਅੱਖਾਂ ਵੀ ਬਹੁਤਿਆਂ ਦੀਆਂ ਗਈਆਂ, ਜਾਂ ਇੱਕ ਜਿਹੜੀ ਵਾਇਰ ਆ, ਜਿਹੜੀ ਫੈਂਸਿੰਗ ਜਿਹੜੀ ਕੀਤੀ ਹੋਈ ਆ ਤਾਰ ਦੀ, ਉਹ ਵੀ ਬੈਨ ਆ। ਕਈ ਚੀਜ਼ਾਂ ਨੂੰ ਲੈ ਕੇ ਸਵਾਲ ਉੱਠਦਾ।
ਨਹੀਂ, ਦੇਖੋ, ਜਿੱਥੇ ਸਰਕਾਰ ਨੇ ਕਾਨੂੰਨ ਨੂੰ ਸਿੱਕੇ ਟੰਗਣਾ ਹੋਵੇ ਔਰ ਜਿੱਥੇ ਕੋਈ ਸੁਪਰੀਮ ਕੋਰਟ, ਕੋਈ ਸੰਵਿਧਾਨ, ਕੋਈ ਕਾਨੂੰਨ ਨਜ਼ਰ ਨਾ ਆਵੇ, ਉਹਨੂੰ ਅਸੀਂ ਲੋਕਤੰਤਰ ਨਹੀਂ ਕਹਿ ਸਕਦੇ, ਉਹਨੂੰ ਅਸੀਂ ਡਿਕਟੇਟਰਸ਼ਿਪ ਕਵਾਂਗੇ। ਤੇ ਜਦੋਂ ਡਿਕਟੇਟਰਸ਼ਿਪ ਕਰ ਰਹੇ ਹੋਣ ਕੋਈ ਰਾਜੇ, ਉਦੋਂ ਸਭ ਕੁਝ ਉਹਨਾਂ ਵਾਸਤੇ, ਲੋਕਾਂ ਵਾਸਤੇ ਨਹੀਂ ਹੈ, ਸਮਾਜ ਵਾਸਤੇ ਨਹੀਂ ਹੈ, ਸਾਡਾ ਸੰਵਿਧਾਨ ਨਹੀਂ ਅਲਾਉ ਕਰਦਾ, ਲੇਕਿਨ ਉਹਨਾਂ ਦੀ ਸਮਝ ਮੁਤਾਬਕ ਉਹ ਸਾਰਾ ਕੁਝ ਜਾਇਜ਼ ਹੈ ਜਿਹੜਾ ਕੁਝ ਉਹ ਕਰ ਰਹੇ ਨੇ, ਔਰ ਬੜੀ ਬੇਰਹਿਮੀ ਨਾਲ, ਬੜੀ ਬੇਇਨਸਾਫੀ ਦੇ ਨਾਲ ਲੋਕਾਂ ਨਾਲ ਉਹ ਪੇਸ਼ ਆ ਰਹੇ ਨੇ। ਇਦੋਂ ਵੀ ਮੈਂ ਗਾਹਾਂ ਗੱਲ ਕਰਾਂ, ਖਨੌਰੀ ਬਾਰਡਰ ਦੇ ਉੱਤੇ ਜੋ ਸਾਡੇ ਨਾਲ ਤਾਂ ਹੋਈ ਹੋਈ, ਉਹ ਤਾਂ ਚਲੋ ਜੇ ਹੁਣ ਅਸੀਂ ਆਗੂ ਅੱਗੇ ਵਧੇ ਹਾਂ ਤੇ ਸਾਡੇ ਨਾਲ ਜੇ ਅਸੀਂ ਕਹੀਏ ਵੀ ਸਾਡੇ ਨਾਲ ਬਹੁਤ ਵੱਖਰੀ ਹੋ ਗਈ, ਸਾਰਿਆਂ ਨਾਲ ਹੀ ਹੋ ਰਹੀ ਹੈ। ਬੱਚਿਆਂ ਦੇ ਸਿੱਧੇ ਮਤਲਬ ਫਾਇਰ ਮਾਰੇ ਗਏ ਨੇ, 12 ਬੋਰ ਦੇ ਮਤਲਬ ਉੱਥੇ ਫਾਇਰਿੰਗ ਕੀਤੀ ਗਈ ਹੈ। ਇਹ ਇਦੋਂ ਵੀ ਗਾਹਾਂ ਗੋਲੀ ਲੱਗੀ ਹੈ ਇੱਕ ਨੌਜਵਾਨ ਦੀ, ਜਿਹਦੀ ਸਾਡੇ ਸ਼ੁਭਕਰਨ ਦੀ ਮੌਤ ਹੋਈ ਹੈ। ਉਹ ਹੁਣ ਕਿੱਡੀ ਦੁਖਦਾਈ ਗੱਲ ਹੈ। ਕਿਹਨੇ ਉਹਨਾਂ ਨੂੰ ਆਰਡਰ ਦੇਤਾ ਕਿ ਸਿਰ 'ਚ ਮਾਰੋ? ਸਿਰ 'ਚ ਕਦੋਂ ਮਾਰੀਦਾ ਹੈ? ਇਹਨਾਂ ਨੂੰ ਇਹਨਾਂ ਗੱਲਾਂ ਦਾ ਤਾਂ ਪਤਾ ਹੋਣਾ ਚਾਹੀਦਾ ਵੀ ਸਿਰ 'ਚ ਮਾਰੀਦੀ ਕਦੋਂ ਹੈ। ਤੋ ਜੇਕਰ ਅਜਿਹਾ ਕੁਝ ਕੀਤਾ ਜਾ ਰਿਹਾ ਹੈ ਤਾਂ ਫਿਰ ਆਪਣੇ ਆਪ ਇਹ ਗੱਲ ਕਲੀਅਰ ਹੈ ਕਿ ਬਿਲਕੁਲ ਸਾਰਾ ਕਾਇਦਾ ਕਾਨੂੰਨ ਸਿੱਕੇ ਤੇ ਟੰਗਿਆ ਜਾ ਰਿਹਾ ਹੈ।
ਡੱਲੇਵਾਲ ਸਾਹਿਬ, ਉਹ ਕਹਿੰਦੇ ਕੁਝ ਕੁ ਮੁੰਡਿਆਂ ਨੂੰ ਇੱਧਰ ਆਏ ਜਿਨ੍ਹਾਂ ਦੇ ਗੋਲੀਆਂ ਮਾਰੀਆਂ ਜਾਂ ਜ਼ਖਮੀ ਕੀਤੇ, ਟਰੈਕਟਰ ਭੰਨੇ, ਨੁਕਸਾਨ ਕੀਤਾ, ਉਹ ਅਲੱਗ ਗੱਲ ਆ, ਪਰ ਕਹਿੰਦੇ ਕੁਝ ਕੁ ਮੁੰਡਿਆਂ ਨੂੰ ਹਰਿਆਣਾ ਪੁਲਿਸ ਚੁੱਕ ਕੇ ਵੀ ਲੈ ਗਈ ਸੀ। ਉਹਨਾਂ ਬਾਰੇ ਕੋਈ ਜਾਣਕਾਰੀ, ਕੋਈ ਅੰਕੜਾ ਆਇਆ?
ਅਸੀਂ ਉਹ ਸਰਕਾਰ ਨੂੰ ਦੇਖੋ, ਅਸੀਂ ਸਰਕਾਰ ਨਾਲ ਸਾਡੀ ਜਿਸ ਦਿਨ ਦੀ ਇਹ ਕਾਂਡ ਵਾਪਰਿਆ ਹੈ, ਉਸੇ ਦਿਨ ਦੀ ਸਰਕਾਰ ਨਾਲ ਸਾਡੀ ਜਿਹੜੀ ਗੱਲਬਾਤ ਸਾਡੇ ਪੰਜਾਬ ਗਵਰਨਮੈਂਟ ਨਾਲ ਚੱਲ ਰਹੀ ਹੈ। ਔਰ ਅਸੀਂ ਅੱਜ ਪੀਸੀ ਤੋਂ ਵੀ ਇਹ ਮੰਗ ਕੀਤੀ ਹੈ ਕਿ ਸਾਡੀ ਪੰਜਾਬ ਦੀ ਗਵਰਨਮੈਂਟ ਕਾਹਦੀ ਹੈ? ਸਾਡੇ ਮੁੰਡੇ ਚੱਕ ਚੱਕ ਕੇ ਉਧਰ ਲਈ ਜਾਂਦੇ ਨੇ, ਸਾਡੇ ਇੱਧਰੋਂ ਆਉਂਦੇ ਨੇ, ਆ ਕੇ ਬੰਦੇ ਚੱਕ ਕੇ ਲੈ ਜਾਂਦੇ ਆ। ਫਿਰ ਜੇ ਇਹ ਹਾਲਾਤ ਹੈ ਤਾਂ ਫਿਰ ਮਤਲਬ ਫਿਰ ਕਿਵੇਂ ਕਹਿਣਗੇ ਵੀ ਮਤਲਬ ਪੰਜਾਬ ਦੇ ਮੁੰਡੇ ਮਤਲਬ ਗਲਤੀ ਕਰਦੇ ਆ? ਉਹ ਸਾਡੇ ਜਿੰਨੇ ਵੀ ਨੌਜਵਾਨ ਉਧਰ ਲੈ ਕੇ ਗਏ ਨੇ ਚੱਕ ਕੇ, ਉਹ ਜਿਸ ਵੀ ਹਾਲਤ ਦੇ ਵਿੱਚ ਇੱਥੇ ਲੈ ਕੇ ਆਵੇ ਗਵਰਨਮੈਂਟ। ਕੀ ਇਹ ਮਰਵਾਉਣਾ ਚਾਹੁੰਦੀ ਹੈ ਪੰਜਾਬ ਗਵਰਨਮੈਂਟ ਸਾਡੇ ਮੁੰਡਿਆਂ ਨੂੰ ਕਿ ਜੋ ਮਰਜ਼ੀ ਕਰਨ ਉਹਨਾਂ ਦੇ ਨਾਲ? ਇੱਕ ਮੁੰਡੇ ਦੀਆਂ ਤਾਂ ਲੱਤਾਂ ਤੋੜੀਆਂ ਗਈਆਂ ਨੇ, ਉਹਦਾ ਸਿਰ ਪਾੜਿਆ ਗਿਆ।
ਹਾਂਜੀ, ਪੀਜੀਆਈ ਰੋਹਤਕ ਸੀ ਜਿਹੜਾ।
ਹਾਂ, ਪੀਜੀਆਈ ਰੋਹਤਕ ਦੇ ਵਿੱਚ ਹੈ ਔਰ ਉਹ ਵਿਚਾਰਾ ਕੁਰਲਾ ਰਿਹਾ ਹੈ ਕਿ ਸਾਡੀ ਸਰਕਾਰ ਤੋਂ ਅੱਜ ਤੱਕ ਉਹਨਾਂ ਤੋਂ ਲੈ ਕੇ ਉਹ ਮੁੰਡੇ ਨੂੰ ਇੱਥੇ ਮਤਲਬ ਆਪਦੇ ਪੀਜੀਆਈ ਦੇ ਵਿੱਚ ਚੰਡੀਗੜ੍ਹ ਉਹਨੂੰ ਦਾਖਲ ਨਹੀਂ ਕਰਵਾਇਆ ਗਿਆ ਸਰਕਾਰ ਤੋਂ ਜੀ।
ਜੀ। ਅੱਛਾ ਡੱਲੇਵਾਲ ਸਾਹਿਬ, ਪਰ ਪੰਜਾਬ ਦੇਖੋ, ਕੇਂਦਰ ਦੀ ਸਰਕਾਰ ਆ ਜਾਂ ਹਰਿਆਣਾ ਸਰਕਾਰ ਇੰਨੀ ਬਰੂਟਲ ਹੋਵੇ ਤਾਂ ਸਮਝ ਆਉਂਦੀ ਆ, ਕਿਉਂਕਿ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਰੋਕਣਾ, ਪਰ ਜਦੋਂ ਪੰਜਾਬ ਸਰਕਾਰ ਇਹੋ ਜਿਹਾ ਰਵੱਈਆ ਕਰੇ, ਪੰਜਾਬ ਪੁਲਿਸ ਉੱਥੇ ਖੜੀ ਆ ਤਾਂ ਉਧਰਲੀ ਫੋਰਸ ਇੱਥੇ ਆ ਕੇ ਮੁੰਡਿਆਂ ਨੂੰ ਮਾਰਦੀ ਆ, ਚੁੱਕ ਕੇ ਲੈ ਜਾਂਦੀ ਆ, ਪੰਜਾਬ ਸਰਕਾਰ ਦਾ ਕਾਰਗੁਜ਼ਾਰੀ ਜਾਂ ਸਟੈਂਡ ਹੁਣ ਤੱਕ ਤੁਸੀਂ ਕੀ ਦੇਖਦੇ ਹੋ?
ਦੇਖੋ, ਨੋਟ ਕਰਿਓ, ਅਸੀਂ ਕੁਛ ਕਰਦੇ ਹਾਂ, ਅੰਦੋਲਨਕਾਰੀ ਕੁਛ ਕਰਦੇ ਆ, ਪੰਜਾਬ ਪੁਲਿਸ ਦੇ ਸਾਰੇ ਨੌਜਵਾਨ ਮੂਹਰਲੇ ਪਾਸੇ ਸਾਡੇ ਕੈਮਰੇ ਆਪਦੇ ਮੋਬਾਈਲ ਕੱਢਦੇ ਆ, ਫਿਰ ਸਾਡੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਆ। ਕੀ ਉੱਥੇ ਜਿਹੜੀ ਪੰਜਾਬ ਪੁਲਿਸ ਖੜੀ ਹੈ ਉਹਦੀ ਰਿਸਪੌਂਸਿਬਿਲਟੀ ਨਹੀਂ ਬਣਦੀ ਸੀ ਕਿ ਜਦੋਂ ਸਾਡੇ ਟਰੈਕਟਰ ਭੰਨੇ ਜਾ ਰਹੇ, ਬਿਲਕੁਲ ਨੇੜੇ ਹੈ, ਤੇ ਉਹਨਾਂ ਨੇ ਕਿਉਂ ਨਹੀਂ ਉਹਨਾਂ ਨੂੰ ਮਤਲਬ ਰੋਕਿਆ? ਕੀ ਪੰਜਾਬ ਗਵਰਨਮੈਂਟ ਕੋਲੇ ਨਹੀਂ ਹੈ ਅਧਿਕਾਰ ਕਿ ਉਹਨਾਂ ਨੂੰ ਰੋਕੇ, ਸਾਡੀ ਮਸ਼ੀਨਰੀ ਦੀ ਸਾਡੀ ਪ੍ਰੋਟੈਕਸ਼ਨ ਕਰੇ? ਕਹਿਣ ਨੂੰ ਤਾਂ ਇਹੀ ਗੱਲ ਹੈ ਨਾ ਕਿ ਇਹ ਤਾਂ ਤੁਹਾਡੀ ਪ੍ਰੋਟੈਕਸ਼ਨ ਵਾਸਤੇ ਖੜੇ ਨੇ। ਉਹ ਸਾਡੇ ਤੇ ਹਮਲਾ ਕੀਤਾ, ਪ੍ਰੋਟੈਕਸ਼ਨ ਸਾਡੀ ਹੋਈ ਕਿਉਂ ਨਹੀਂ? ਸਗੋਂ ਮਤਲਬ ਉਹਨਾਂ ਨੂੰ ਮਤਲਬ ਨਾਕਾ ਖਾਲੀ ਕਰਕੇ ਦਿੱਤਾ ਵੀ ਕਰੋ ਜਿਹੜਾ ਕੁਝ ਮਰਜ਼ੀ ਕਰਦੇ ਹੋ। ਤੋ ਇਹ ਜਿਹੜਾ ਕੁਝ ਹੋਇਆ ਹੈ, ਇਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਤੇ ਉਹਨਾਂ ਨੇ ਕੀਤਾ। ਮੈਂ ਕਹੂੰਗਾ ਸਾਡੀ ਪੰਜਾਬ ਸਰਕਾਰ ਦੀ ਨਾਕਾਮੀ ਹੈ, ਨਲਾਇਕੀ ਹੈ। ਜਿੱਦੇ ਅਸੀਂ ਪਹਿਲੇ ਦਿਨ ਗਲਤ ਬੰਦੇ ਫੜ ਕੇ ਦਿੱਤੇ ਇਹਨਾਂ ਨੂੰ, ਉਸ ਦਿਨ ਹੀ ਅਗਰ ਸਰਕਾਰ ਕੁਝ ਕਾਰਵਾਈ ਕਰ ਦਿੰਦੀ ਤਾਂ ਮੈਨੂੰ ਲੱਗਦਾ ਅੱਜ ਆਹ ਦਿਨ ਨਾ ਵੇਖਣੇ।
ਬਿਲਕੁਲ, ਜੇ ਪਹਿਲੇ ਦਿਨ ਜਦੋਂ ਡਰੋਨ ਆ ਕੇ ਗੋਲੇ ਸੁੱਟਦਾ 12 ਤਰੀਕ ਨੂੰ, 13 ਤਰੀਕ ਨੂੰ, ਜੇ ਉਹਨਾਂ ਦਿਨਾਂ ਦੇ ਵਿੱਚ ਹੀ ਡਰੋਨ ਬੰਦ ਕੀਤੇ ਹੁੰਦੇ ਜਾਂ ਕੋਈ ਸਰਕਾਰ ਨੇ ਤੁਹਾਨੂੰ ਲੱਗਦਾ ਸਟੈਂਡ ਲਿਆ ਹੁੰਦਾ ਪੰਜਾਬ ਸਰਕਾਰ ਨੇ, ਤਾਂ ਫਿਰ 21 ਤਰੀਕ ਨੂੰ ਗੋਲੀਆਂ ਨਾ ਚੱਲਦੀਆਂ ਇੱਧਰ ਆ ਕੇ।
ਦੇਖੋ, ਮੈਂ ਤਾਂ ਪਹਿਲੇ ਹੀ ਬੇਨਤੀ ਕੀਤੀ ਹੈ ਕਿ ਅਸੀਂ ਸੀਐਮ ਸਾਹਿਬ ਨੂੰ ਬਕਾਇਦਾ ਮੀਡੀਆ ਦੇ ਥਰੂ ਅਪੀਲ ਕਰਕੇ ਮੰਗ ਕੀਤੀ ਕਿ ਸਰ ਤੁਸੀਂ ਆਓ ਉੱਥੇ।
ਉਹ ਤੁਸੀਂ ਆਓ, ਆ ਕੇ ਮਤਲਬ ਐਤਕੀ ਮੀਟਿੰਗ ਦੇ ਵਿੱਚ ਨਾਲ ਸਾਡੇ ਹਿੱਸਾ ਬਣੋ ਮੀਟਿੰਗ ਦਾ, ਅਸੀਂ ਤੁਹਾਨੂੰ ਉੱਥੇ ਕੁਝ ਗੱਲਾਂ ਦੱਸਣੀਆਂ। ਮੈਂ ਪ੍ਰੈਸ 'ਚ ਵੀ ਕਿਹਾ ਸੀ ਵੀ ਕੁਝ ਗੱਲਾਂ ਸਾਡੀਆਂ ਸਾਡੇ ਸੀਐਮ ਸਾਹਿਬ ਨਾਲ ਕਰਨ ਵਾਲੀਆਂ। ਅਸੀਂ ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ। ਜਦੋਂ ਸਾਰੀਆਂ ਗੱਲਾਂ ਅਸੀਂ ਉਹਨਾਂ ਦੇ ਧਿਆਨ 'ਚ ਲਿਆਤੀਆਂ, ਫਿਰ ਵੀ ਕੀ ਡਿੱਕਾ ਹੈ? ਫਿਰ ਕਿਉਂ ਨਹੀਂ ਪੰਜਾਬ ਗਵਰਨਮੈਂਟ ਉਹਦੇ ਤੇ ਸੰਗਿਆਨ ਲੈ ਰਹੀ? ਕਿਉਂ ਨਹੀਂ ਉਹਦੇ ਤੇ ਸੀਰੀਅਸ ਹੋ ਰਹੀ? ਔਰ ਉਹਨਾਂ ਨੂੰ ਇੰਨਾ ਮਤਲਬ ਲੂਜ਼ ਛੱਡਿਆ ਵੀ ਚੱਲ ਕੋਈ ਨਹੀਂ, ਜਿਹੜਾ ਕੋਈ ਹੁੰਦਾ ਹੋਣ ਦਿਓ, ਜਿਹੜਾ ਕੋਈ ਹੁੰਦਾ ਹੋਣ ਦਿਓ। ਇਹਦਾ ਮਤਲਬ ਕੀ ਪੰਜਾਬ ਗਵਰਨਮੈਂਟ, ਅਸੀਂ ਤਾਂ ਅੱਗੇ ਵੀ ਕਿਹਾ ਹੈ, ਅੱਜ ਵੀ ਕਹਿੰਦੇ, ਆਪਦੀ ਸਥਿਤੀ ਤਾਂ ਸਪਸ਼ਟ ਕਰੇ ਕਿ ਕੀ।
ਨਹੀਂ, ਪਰ ਡੱਲੇਵਾਲ ਸਾਹਿਬ, ਉਹਨਾਂ ਨੇ ਸਥਿਤੀ ਸਪਸ਼ਟ ਕੀਤੀ ਆ। ਸੀਐਮ ਸਾਹਿਬ ਨੇ ਪਰਸੋਂ ਬੋਲਿਆ, ਕਹਿੰਦੇ ਮੈਂ ਕਿਸਾਨਾਂ ਦੀ ਸੁਰੱਖਿਆ ਨੂੰ ਲੈ ਕੇ ਇਹਨਾਂ ਦੇ ਨਾਲ ਆ, ਵਚਨਬੱਧ ਆ ਇਹਨਾਂ ਦੀ ਸੁਰੱਖਿਆ ਨੂੰ ਲੈ ਕੇ, ਕਹਿੰਦੇ ਤੇ ਕੇਂਦਰ ਕਹਿੰਦੇ ਰਾਸ਼ਟਰਪਤੀ ਰਾਜ ਦੀਆਂ ਧਮਕੀਆਂ ਵੀ ਦੇ ਰਿਹਾ, ਕਹਿੰਦੇ ਮੈਂ ਉਹ ਤੋਂ ਵੀ ਨਹੀਂ ਡਰਦਾ, ਪਰ ਕਹਿੰਦੇ ਮੈਂ ਕਿਸਾਨਾਂ ਦੇ ਨਾਲ ਆ, ਪੰਜਾਬ ਦੇ ਨੌਜਵਾਨਾਂ ਦੇ ਨਾਲ ਆ, ਮੈਂ ਕੋਈ ਸ਼ੁਭਕਰਨ ਮਰਨ ਨਹੀਂ ਦੇਣਾ। ਇਹ ਕਹਿੰਦੇ ਆ ਸੀਐਮ ਸਾਹਿਬ ਤਾਂ।
ਚਲੋ ਜੇ ਸ਼ੁਭਕਰਨ ਮਰਨ ਨਹੀਂ ਦੇਣਾ ਸੀ, ਪਹਿਲੀ ਤਾਂ ਗੱਲ ਹੈ ਕਿ ਪਹਿਲੇ ਦਿਨ ਜਿਸ ਦਿਨ ਅਸੀਂ ਪਿੱਟੇ ਸੀ ਜਾ ਕੇ ਉੱਥੇ ਜਾ ਕੇ ਮੀਟਿੰਗ ਦੇ ਵਿੱਚ, ਇਹ ਉਸੇ ਦਿਨ ਕਾਰਵਾਈ ਹੋ ਜਾਣੀ ਚਾਹੀਦੀ ਸੀ। ਇਹਨਾਂ ਦੇ ਅਧਿਕਾਰੀਆਂ ਦੇ ਸੰਗਿਆਨ ਦੇ ਵਿੱਚ ਅਸੀਂ ਪਹਿਲੇ ਦਿਨ ਇਹ ਗੱਲਾਂ ਲਿਆਂਦੀਆਂ, ਉਸੇ ਦਿਨ ਕਾਰਵਾਈ ਹੋ ਜਾਣੀ ਚਾਹੀਦੀ ਸੀ। ਪਰ ਚਲੋ ਸਾਡਾ ਇੱਕ ਸ਼ੁਭਕਰਨ ਗਵਾ ਲਿਆ ਅਸੀਂ, ਤੁਸੀਂ ਉਹਨਾਂ ਤੇ ਕਾਰਵਾਈ ਕਰੋ। ਜੇ ਤੁਸੀਂ ਸ਼ੁਭਕਰਨ ਦੇ ਐਡੇ ਹਮਾਇਤੀ ਹੋ, ਐਡੇ ਹਮਦਰਦੀ ਹੋ, ਉਹਦੇ ਮਾਂ ਬਾਪ ਦੇ ਐਡੇ ਹਮਦਰਦੀ ਹੋ, ਤਾਂ ਫਿਰ ਇੱਕ ਤਾਂ ਇਹ ਤਾਂ ਬਣਦਾ ਨਾ ਕਿ ਕਾਰਵਾਈ ਕਰੋ। ਇੱਕ ਪਾਸੇ ਤਾਂ ਕਹਿ ਰਹੇ ਹੋ ਕਿ ਅਸੀਂ ਇਹ ਹੋਣ ਨਹੀਂ ਦੇਣਾ, ਦੂਜੇ ਪਾਸੇ ਸਾਡਾ ਮਤਲਬ ਬੱਚਾ ਦੀ ਮੌਤ ਹੋ ਚੁੱਕੀ ਹੈ ਤੇ ਕਾਰਵਾਈ ਕਰਨ ਤੋਂ ਸਰਕਾਰ ਭੱਜ ਰਹੀ ਹੈ। Thank you.
ਡੱਲੇਵਾਲ ਸਾਹਿਬ, ਇੱਕ 20 ਤਰੀਕ ਦਾ ਲੈਟਰ ਵਾਇਰਲ ਹੋ ਰਿਹਾ ਜਿਹੜਾ ਡੀਜੀਪੀ ਪੰਜਾਬ ਵੱਲੋਂ ਕਿਹਾ ਜਾ ਰਿਹਾ। ਉਹਦੇ ਵਿੱਚ ਕੀ ਸੀ ਕਿ ਡੀਜੀਪੀ ਪੰਜਾਬ ਨੇ ਜ਼ਿਲ੍ਹਿਆਂ ਦੇ ਐਸਐਸਪੀਜ਼ ਨੂੰ, ਕਮਿਸ਼ਨਰ ਜਿਹੜੇ ਪੁਲਿਸ ਨੇ ਉਹਨਾਂ ਨੂੰ ਤੇ ਰੇਂਜਾਂ ਦੇ ਆਈਜੀਜ਼ ਨੂੰ ਕਿਹਾ ਸੀ ਕਿ ਕਿਸਾਨਾਂ ਦੀਆਂ ਹਾਈਡਰਾ, ਪੋਕਲੇਨ ਜਾਂ ਭਾਰੀ ਮਸ਼ੀਨਾਂ ਨਾ ਉੱਧਰ ਜਾਣ। ਤਾਂ ਕਿਸਾਨਾਂ ਨੂੰ ਇੱਕ ਤਰਫੋਂ ਰੋਕਿਆ ਗਿਆ, ਪਰ ਦੂਜੇ ਪਾਸੇ ਜਦੋਂ ਬਾਹਰੀ ਫੋਰਸ ਆਉਂਦੀ ਆ ਉਦੋਂ ਪੰਜਾਬ ਪੁਲਿਸ ਪਿੱਛੇ ਹਟ ਜਾਂਦੀ ਆ।
ਮੈਂ ਤੁਹਾਨੂੰ ਹਾਈਡਰੋ ਦੀਆਂ ਜਾਂ ਹੋਰ ਜਿਹੜੀਆਂ ਮਸ਼ੀਨਾਂ ਨੂੰ ਗੱਲ ਛੱਡ ਦਿਓ, ਉੱਤੇ ਤਾਂ ਇਕੱਲਾ ਇਹਨੂੰ ਛੱਡ ਕੇ, ਇਹ ਤਾਂ ਚਲੋ ਉਹਨਾਂ ਨੂੰ ਇਹ ਲੱਗਦਾ ਹੋਊਗਾ ਵੀ ਇਹ ਮਸ਼ੀਨਾਂ ਨਾਲ ਉੱਥੇ ਗੜਬੜ ਕਰਨਗੇ। ਲੰਗਰ ਛਕਣ ਨਾਲ ਤਾਂ ਕੁਛ ਨਹੀਂ ਸੀ ਹੋਣਾ। ਸਾਡੀਆਂ ਲੰਗਰ ਵਾਲੀਆਂ ਉੱਥੇ ਮਤਲਬ ਟਰਾਲੀਆਂ ਵੀ ਨਹੀਂ ਆਉਣ ਦਿੱਤੀਆਂ। ਤਾਂ ਉਦੋਂ ਵੀ ਗਾਹਾਂ ਜਿਹੜੀ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਨਾਕਾ ਲੱਗਿਆ ਪੁਲਿਸ ਦਾ ਸਾਡੀ ਦਾ, ਔਰ ਪੁਲਿਸ ਦੇ ਸਾਹਮਣੇ ਸਾਡੇ ਟਰੈਕਟਰ ਤੋੜੇ ਜਾ ਰਹੇ ਹੈ, ਪੁਲਿਸ ਆਰਾਮ ਨਾਲ ਮਤਲਬ ਮੂਕ ਦਰਸ਼ਕ ਬਣ ਕੇ ਬੈਠੀ ਹੈ। ਔਰ ਪੁਲਿਸ ਕਿਉਂ ਨਹੀਂ ਮਤਲਬ ਉੱਥੇ ਉਹਦਾ ਮੌਕੇ ਦਾ ਸਾਰੇ ਦਾ ਸਾਰੀ ਦੇ ਐਵੀਡੈਂਸ ਇਕੱਠੀ ਕੀਤੀ ਪੁਲਿਸ ਨੇ? ਹੁਣ ਤਾਂ ਮਿੰਟ ਲੱਗਦਾ ਪੁਲਿਸ ਐਵੀਡੈਂਸ ਇਕੱਠੇ ਕਰਨ ਲੱਗ ਜਾਂਦੀ ਹੈ।
ਡੱਲੇਵਾਲ ਸਾਹਿਬ, ਆਖਰੀ ਸਵਾਲ, ਬੀਤੇ ਦਿਨ ਐਸਕੇਐਮ ਦੀ ਮੀਟਿੰਗ ਹੁੰਦੀ ਆ, ਉਹਨਾਂ ਨੇ ਇੱਕ 6 ਮੈਂਬਰੀ ਕਮੇਟੀ ਬਣਾਈ ਆ, ਕਹਿੰਦੇ ਅਸੀਂ ਜਿਹੜਾ ਐਸਕੇਐਮ ਗੈਰ ਸਿਆਸੀ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਾਂਗੇ, ਮਸਲੇ ਦਾ ਹੱਲ ਕੱਢਾਂਗੇ, ਇਕੱਠੇ ਹੋ ਕੇ ਅਗਲੀ ਲੜਾਈ ਲੜਨੀ ਚਾਹੁੰਦੇ ਅਸੀਂ।
ਚਲੋ ਇਹ ਗੱਲਾਂ ਬਾਅਦ ਦੀਆਂ ਨੇ, ਜਦੋਂ ਉਸ ਕਮੇਟੀ ਸਾਡੇ ਕੋਲ ਆਏਗੀ ਉਦੋਂ ਅਸੀਂ ਵਿਚਾਰ ਕਰ ਲਾਂਗੇ।
ਨਹੀਂ, ਗੱਲ ਕਰਨ ਲਈ ਤੁਸੀਂ ਵੈਸੇ ਤਿਆਰ ਹੋ ਗੱਲਬਾਤ ਕਰਨ ਲਈ? ਕਿਉਂਕਿ ਗੱਲਬਾਤ ਨਾਲ ਹੀ ਸਾਰੇ ਮਸਲੇ ਹੱਲ ਹੋਣ।
ਮੈਂ ਫਿਰ ਅਰਜ਼ ਕਰਦਾ, ਅਸੀਂ ਗੱਲਬਾਤ ਸਾਡੀ ਸਰਕਾਰ ਨਾਲ ਗੱਲਬਾਤ ਰੋਜ਼ ਚੱਲ ਰਹੀ ਹੈ, ਸਰਕਾਰ ਨਾਲ ਗੱਲਬਾਤ ਸਾਡੀ ਚੱਲ ਰਹੀ ਹੈ, ਗੱਲਬਾਤ ਰਾਹੀਂ ਸਰਕਾਰ ਨਾਲ ਅਸੀਂ ਮਸਲਾ ਹੱਲ ਕਰਾਂਗੇ, ਕੋਈ ਦਿੱਕਤ ਨਹੀਂ ਹੈ। ਨੋ।
ਸ਼ੁਕਰੀਆ ਡੱਲੇਵਾਲ ਸਾਹਿਬ, ਧੰਨਵਾਦ ਜੀ। ਸੋ ਸਨ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਨਲਾਇਕੀ ਨਾਲ ਪੇਸ਼ ਆਈ ਆ। ਪੰਜਾਬ ਸਰਕਾਰ ਦੀ ਨਲਾਇਕੀ ਸੀ, ਪੰਜਾਬ ਪੁਲਿਸ ਪਿੱਛੇ ਖੜੀ ਰਹੀ ਕਿ ਹਰਿਆਣਾ ਪੁਲਿਸ ਸਾਡੇ ਆ ਕੇ ਮੁੰਡੇ ਇਧਰੋਂ ਚੱਕ ਕੇ ਲੈ ਜਾਂਦੀ ਹੈ ਤੇ ਇਧਰੋਂ ਮੁੰਡਿਆਂ ਨੂੰ ਮਾਰ ਜਾਂਦੀ ਹੈ, ਤੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਨਾ ਇਸ ਮਸਲੇ ਨੂੰ ਹੈਂਡਲ ਕਰਨ ਦੇ ਵਿੱਚ ਨਾਕਾਮ ਰਹੀ ਹੈ। ਇਹ ਕਹਿਣਾ ਜਗਜੀਤ ਸਿੰਘ ਡੱਲੇਵਾਲ ਦਾ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।